ਮਾਮਲਾ Firozpur ਦੇ ਪਿੰਡ ਬੱਗੇ ਕੇ ਪੀਪਲ ਦਾ ਹੈ, ਜਿੱਥੇ ਬੀਤੀ ਚੌਦਾਂ ਮਾਰਚ ਨੂੰ N R I Ravneet Kaur ਘਰ ਦੇ ਬਾਹਰੋਂ ਅਗਵਾ ਕਰ ਲਈ ਜਾਂਦੀ ਹੈ। ਐਨ ਆਰ I ਮਹਿਲਾ Ravneet Kaur ਦੇ ਅਗਵਾ ਹੋਣ ਤੇ ਪੁਲਿਸ ਨੇ ਅੱਜ ਅਹਿਮ ਪ੍ਰੈਸ ਕਾਨਫਰੰਸ ਕਰਦਿਆਂ ਇਸ ਮਾਮਲੇ 'ਚ ਵੱਡਾ ਖੁਲਾਸਾ ਕੀਤਾ। ਅਗਵਾ ਹੋਈ ਐਨ ਆਰ I ਮਹਿਲਾ Ravneet Kaur ਦਾ ਕਤਲ ਕਰ ਦਿੱਤਾ ਗਿਆ ਹੈ ਅਤੇ ਜਿਸ ਨੂੰ ਭਾਖੜਾ ਨਹਿਰ 'ਚ ਸੁੱਟ ਦਿੱਤਾ ਗਿਆ ਸੀ।
ਤੇ ਕਿਰਨ ਇਸ ਨੂੰ, ਰਵਨੀਤ ਨੂੰ, ਤੇ ਉਹਨਾਂ ਨੂੰ ਆਪਣੇ ਰਸਤੇ 'ਚੋਂ ਹਟਾਉਣਾ ਚਾਹੁੰਦੇ ਸੀ, ਇਸ ਕਰਕੇ ਹੀ ਉਹਨਾਂ ਨੇ ਕੀਤਾ। ਤੇ yes, she was involved in murder. ਉਹ ਇੱਥੇ ਆ ਕੇ ਅਸੀਂ ਹੁਣ ਤੱਕ ਦੋ ਬੰਦੇ, ਇੱਕ ਤਰਨਜੀਤ ਕੌਰ ਤੇ ਇੱਕ ਸੰਦੀਪ ਸਿੰਘ ਨੇ।
ਕਿੰਨੇ ਬੰਦੇ ਅਰੈਸਟ ਕੀਤੇ ਜੀ?
ਸਰ, ਜਿਹੜੀ ਕਿਰਨਦੀਪ ਹੈ, ਕਿਰਨਜੀਤ ਹੈ।
ਸਰ, ਜਿਹੜੇ ਬਾਕੀ ਇੱਥੋਂ ਦੇ ਇੰਡੀਆ ਦੇ ਸ਼ਾਮਿਲ ਹੋਏ, ਉਹ ਪੈਸੇ ਲੈ ਕੇ ਉਹਨਾਂ ਨੇ ਮਰਡਰ ਕੀਤਾ ਜਾਂ?
ਅਸੀਂ ਹਲੇ ਮੈਂ ਦੱਸ ਰਿਹਾ ਕਿ ਫਿਲਹਾਲ ਜੋ ਸਾਨੂੰ ਜਦ ਤੱਕ ਮੈਂ ਤੁਹਾਨੂੰ ਦੱਸਿਆ ਕਿ ਤਰਨਜੀਤ ਤਾਂ ਉਹਦੀ ਸਕੀ ਭੈਣ ਹੈ, ਕਿਰਨ ਉਹ ਤਾਂ ਆਪਦੀ ਭੈਣ ਦੇ ਨਾਲ ਤੇ ਕੋਈ ਲਾਲਚ ਹੈ। ਅਸੀਂ ਉਹਨਾਂ ਦਾ ਰਿਮਾਂਡ ਤੇ ਹੈਗੀ ਹੈ, ਪੁਲਿਸ ਰਿਮਾਂਡ ਤੇ ਉਹਨਾਂ ਦੀ ਕੁਐਸਚਨਿੰਗ ਕਰ ਰਹੇ ਹੈਗੇ ਹਾਂ ਅਸੀਂ। ਜਿਸ ਤਰ੍ਹਾਂ ਕੋਈ ਗੱਲ ਸਾਹਮਣੇ ਆਊਗੀ, we'll share with the media.
Sir, ਜਿਹੜੀ ਕਿਰਨਜੀਤ ਸੀਗੀ, ਜਦੋਂ ਮਰਡਰ ਵਿੱਚ ਸ਼ਾਮਿਲ ਸੀ, ਉਸ ਤੋਂ ਬਾਅਦ ਕਿਤੇ ਚਲੀ ਗਈ ਹੈ ਵਾਪਸ?
ਚੌਦਾਂ ਤਰੀਕ ਨੂੰ ਇਸ ਲੇਡੀ ਨੂੰ ਅਗਵਾ ਕਰਕੇ ਮਾਰ ਦਿੱਤਾ ਜਾਂਦਾ ਹੈ ਤੇ ਉਹ ਪੰਦਰਾਂ ਤਰੀਕ ਨੂੰ ਸਿੰਗਾਪੁਰ ਏਅਰਲਾਈਨਸ ਤੋਂ ਵਾਪਸ ਆਸਟ੍ਰੇਲੀਆ ਪਰਤ ਗਈ ਹੈ।
ਸਰ, ਹੁਣ ਜਸਪ੍ਰੀਤ ਆਸਟ੍ਰੇਲੀਆ ਹੈ, ਉਹਦੇ ਤੇ ਜਾਣੀ ਕਿਵੇਂ ਕਿਸ ਤਰੀਕੇ ਨਾਲ ਕਾਰਵਾਈ ਹੋਊਗੀ ਕਿ ਉਹਨੂੰ ਉੱਥੋਂ ਲਿਆ ਕੇ ਸਜ਼ਾ ਜਿਹੜੀ ਦਵਾਈ ਜਾਵੇ?
We'll uh, be shortly uh, completing the investigation. ਉਹਦਾ ਰੋਲ ਐਸਟੈਬਲਿਸ਼ ਕਰਕੇ ਐਂਡ ਐਕਸਟ੍ਰੈਡੀਸ਼ਨ ਜੋ ਜਿਸ ਤਰ੍ਹਾਂ ਵੀ as per the law, as per the procedure, will start.
Police ਨੇ ਦੱਸਿਆ ਕਿ ਮਹਿਲਾ ਦੇ ਪਤੀ ਨੇ ਆਪਣੀ ਸ਼ਾਦੀਸ਼ੁਦਾ ਪ੍ਰੇਮਿਕਾ ਨਾਲ ਮਿਲ ਕੇ ਇਹ ਸਾਜ਼ਿਸ਼ ਰਚੀ ਸੀ, ਕਿਉਂਕਿ ਰਵਨੀਤ ਨੂੰ ਉਹਨਾਂ ਦੇ ਨਾਜਾਇਜ਼ ਸਬੰਧਾਂ ਦਾ ਪਤਾ ਚੱਲ ਗਿਆ ਸੀ। ਇਸ ਮੌਕੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਆਪਣੇ ਜਵਾਈ ਨੂੰ ਵਾਪਸ ਬੁਲਾਇਆ ਤਾਂ ਵਾਰ-ਵਾਰ ਜਵਾਈ ਵੱਲੋਂ ਟਾਲ-ਮਟੋਲ ਕਰਨ ਤੇ ਉਹਨਾਂ ਨੂੰ ਸ਼ੱਕ ਹੋਇਆ। ਰਵਨੀਤ ਆਪਣੇ ਪਿੱਛੇ ਚਾਰ ਸਾਲ ਦੀ ਬੇਟੀ ਨੂੰ ਛੱਡ ਗਈ ਹੈ ਤੇ ਜਾਣਕਾਰੀ ਮੁਤਾਬਿਕ ਉਸਦੇ ਪੇਟ 'ਚ ਵੀ ਬੱਚਾ ਪਲ ਰਿਹਾ ਸੀ।
ਆਪਦੀ ਮਤਲਬ ਉਹਦੀ ਗ੍ਰੈਂਡਫਾਦਰ ਸੀ, ਉਹਨਾਂ ਨਾਲ ਰਲ ਕੇ ਇਹ ਕਾਂਡ ਕਰਵਾਇਆ।
ਕਿਵੇਂ ਤੁਹਾਨੂੰ ਪਤਾ ਲੱਗਾ, ਕਿਸ ਤਰ੍ਹਾਂ ਮਤਲਬ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ?
ਘਟਨਾ ਨੂੰ ਘਰੋਂ ਧੋਖੇ ਨਾਲ WhatsApp ਤੇ ਫੋਨ ਵੀਡੀਓ ਕਾਲ ਕਰਕੇ ਜੀ ਸੱਦ ਕੇ ਤੇ ਇਹ ਲੜਕੀਆਂ ਨੂੰ ਨਾਲ ਸੱਦ ਕੇ, ਲੜਕੀਆਂ ਦੀਆਂ ਜਾਣੂ ਸੀਗੀਆਂ, ਤੇ ਉਹਨਾਂ ਨੂੰ ਅਗਵਾ ਕਰਤਾ ਤੇ ਜਾ ਕੇ ਨਹਿਰ ਸੁੱਟਤਾ ਮਾਰ ਕੇ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਜੀ ਪੁਲਿਸ ਨੇ ਵੈਰੀਫਿਕੇਸ਼ਨ ਕੀਤੀ ਕਿ ਲੜਕੀ ਫੜੀਚੀ ਹੈ ਜੀ, ਤੇ ਉਹ ਮੰਨਿਆ ਤੇ ਉਹਨੇ ਦੱਸਿਆ ਵੀ ਇੱਥੇ ਇਸ ਤਰ੍ਹਾਂ ਭਾਖੜਾ ਡੈਮ 'ਚ ਨਹਿਰ 'ਚ ਮੈਂ ਸੁੱਟਤੀ।
ਬੱਚੇ ਸੀਗੇ? ਬੱਚੇ।
ਇੱਕ ਇੱਕ ਬੇਟੀ ਸੀ ਸਾਢੇ ਚਾਰ ਸਾਲ।
ਫਿਲਹਾਲ ਪੁਲਿਸ ਵੱਲੋਂ ਕਤਲ 'ਚ ਸ਼ਾਮਿਲ ਦੋ ਆਰੋਪੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ ਅਤੇ ਜਿਸ ਗੱਡੀ 'ਚ ਅਗਵਾ ਕਰਕੇ ਰਵਨੀਤ ਨੂੰ ਲਿਜਾਇਆ ਗਿਆ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਉਹਨਾਂ ਦੇ ਮੁਤਾਬਿਕ ਆਸਟ੍ਰੇਲੀਆ 'ਚ ਬੈਠੇ ਜਸਪ੍ਰੀਤ ਸਿੰਘ ਨੂੰ ਵੀ ਜਲਦੀ ਹੀ ਵਾਪਸ ਲਿਆਂਦਾ ਜਾਵੇਗਾ।